ਚੰਗਾ ਨਤੀਜਾ ਨਾ ਦੇ ਸਕਣ ਵਾਲੇ 3017 ਸਰਕਾਰੀ ਟੀਚਰਾਂ ਦੀ ਕਲਾਸ ਲੈਣਗੇ ਪੰਜਾਬ ਦੇ ਸਿੱਖਿਆ ਮੰਤਰੀ ਦਲਜੀਤ ਸਿੰਘ ਚੀਮਾ। 10ਵੀਂ ਤੇ 12ਵੀਂ ਨੂੰ ਪੜ੍ਹਾਉਣ ਵਾਲੇ ਜਿਨ੍ਹਾਂ ਅਧਿਆਪਕਾਂ ਦੇ ਨਤੀਜੇ ਪਿਛਲੇ 5 ਸਾਲਾਂ ਦੌਰਾਨ 50% ਤੋਂ ਘੱਟ ਰਹੇ ਨੇ, ਉਹਨਾਂ ਦਾ ਰਿਪੋਰਟ ਕਾਰਡ ਤਿਆਰ ਕੀਤਾ ਗਿਆ ਹੈ। 0% ਰਿਜ਼ਲਟ ਦੇਣ ਵਾਲੇ 32 ਟੀਚਰ, 5% ਰਿਜ਼ਲਟ ਦੇਣ ਵਾਲੇ 4 ਟੀਚਰ, 10% ਰਿਜ਼ਲਟ ਦੇਣ ਵਾਲੇ 15 ਟੀਚਰ, 20% ਰਿਜ਼ਲਟ ਦੇਣ ਵਾਲੇ 135, 30% ਰਿਜ਼ਲਟ ਦੇਣ ਵਾਲੇ 397 ਟੀਚਰ, 40% ਰਿਜ਼ਲਟ ਦੇਣ ਵਾਲੇ 919 ਟੀਚਰ ਅਤੇ 50% ਰਿਜ਼ਲਟ ਦੇਣ ਵਾਲੇ 1515 ਟੀਚਰ, ਯਾਨੀ ਕਿ ਕੁੱਲ ਟੀਚਰ 3017।
ਪਹਿਲੀ ਵਾਰੀ ਹੈ ਕਿ ਅਕਾਊਂਟੇਬਿਲਟੀ ਇਸ ਲੈਵਲ ਤੇ ਅਸੀਂ ਇਕੱਲੇ ਇਕੱਲੇ ਅਧਿਆਪਕ ਦੀ ਚੈੱਕ ਕੀਤੀ ਹੈ। ਹੁਣ ਜਿਹੜੇ ਸਭ ਤੋਂ ਲੋਐਸਟ ਹੈ, ਉਹਨਾਂ ਦੇ ਦਰਸ਼ਨ ਕਰਨ ਵਾਸਤੇ 6 ਤਰੀਕ ਨੂੰ 12 ਵਜੇ ਚੰਡੀਗੜ੍ਹ ਮੈਂ ਮੀਟਿੰਗ ਬੁਲਾਈ ਹੈ, ਜਿੱਥੇ ਉਹਨਾਂ ਨਾਲ ਵਿਸਤਾਰ ਦੇ ਵਿੱਚ ਪਹਿਲਾਂ ਉਹਨਾਂ ਦੀ ਗੱਲ ਸੁਣਾਂਗੇ ਤੇ ਰੀਜ਼ਨ ਕੀ ਹੈ, what is the reason ਕਿ ਉਹਨਾਂ ਦਾ ਇੱਕ ਵੀ ਬੱਚਾ ਪਾਸ ਨਹੀਂ ਹੁੰਦਾ, ਕਾਰਨ ਕੀ ਹੈ। ਉਹਨਾਂ ਦੀ ਗੱਲ ਅਸੀਂ ਬਰੀਕੀ ਦੇ ਨਾਲ ਸੁਣ ਕੇ ਫਿਰ ਆਪਣੇ ਸੁਜੈਸ਼ਨ ਦਿਆਂਗੇ। ਉਸ ਤੋਂ ਬਾਅਦ ਅਸੀਂ ਨੈਕਸਟ ਦੇਖਾਂਗੇ ਵੀ ਉਹਨਾਂ ਦੀ ਟ੍ਰੇਨਿੰਗ ਸ਼ੁਰੂ ਕਰਨੀ ਹੈ, ਕਿਸ ਤਰ੍ਹਾਂ ਕਰਨਾ, ਉਹ ਅਗਲਾ ਉਸ ਪਲਾਨ ਕਰਾਂਗੇ।
ਲੁਧਿਆਣਾ ਵਿੱਚ ਐਸੋਸੀਏਸ਼ਨ ਆਫ ਪ੍ਰਾਈਵੇਟ ਅਨਏਡਡ ਸਕੂਲਾਂ ਦੀ ਪੰਜਵੀਂ ਕਾਨਫਰੰਸ ਦੌਰਾਨ ਸਿੱਖਿਆ ਮੰਤਰੀ ਨੇ ਇਹ ਐਲਾਨ ਕੀਤਾ। ਪਹਿਲੇ ਪੜਾਅ ਤਹਿਤ 20% ਤੋਂ ਘੱਟ ਨਤੀਜਾ ਦੇਣ ਵਾਲੇ 186 ਅਧਿਆਪਕਾਂ ਨੂੰ 6 ਜਨਵਰੀ ਨੂੰ ਮੋਹਾਲੀ ਸਥਿਤ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ 'ਚ ਸੱਦਿਆ ਗਿਆ ਹੈ।